ਕੀ ਫਰਕ ਪੈ ਗਿਆ ਫਿਰ?
ਠੀਕ ਹੈ ਬਾਬਾ ਜੀ।
ਪਹਿਲਾ ਪਰਸੈਂਟੇਜ ਹੈ, ਪੰਜ ਪਰਸੈਂਟ ਹੱਥ ਐਂ ਤਾਂ ਇੰਨਾ ਕੁ ਕੱਪੜੇ ਪਾ ਲਏ ਸੱਤ ਕੁਛ ਵੀ, ਦਸ ਆ ਗਿਆ, ਵੀਹ ਆ ਗਿਆ, ਉਹ ਪਰਮੇਸ਼ਰ ਸੌ ਪਰਸੈਂਟ ਹੈ।
ਠੀਕ ਹੈ ਬਾਬਾ ਜੀ।
ਜਾਂ ਇਹਦਾ ਮਨ ਵੀ ਸੌ ਹੀ ਹੋਗਾ, ਕੁਛ ਨਹੀਂ ਚਾਹੀਦਾ, ਬਸ ਸਿਰਫ ਜੋ ਹੈ ਇਹ ਵੀ ਕਿਸੇ ਲਈ ਹੈ, ਤਾਂ ਉਹੀ ਉਹਦੇ 'ਚ ਕੀ ਭੇਦ ਹੈ ਫਿਰ?
ਠੀਕ ਹੈ ਬਾਬਾ।
ਉਹ ਤਾਂ ਫਿਰ ਕਹਿੰਦੇ ਭੇਦ ਨਾ ਜਾਣੋ ਮੂਲ ਸਾਈਂ ਜਿਹਾ, ਉਹ ਦੇ ਕੀ ਲਿਖਿਆ ਉੱਤੇ, ਜਿਨ੍ਹਾਂ ਵਿਸਰੈ ਨਾਮ ਸੇ ਕਨੇਹਿਆ।
ਠੀਕ ਹੈ ਜੀ।
ਭੇਦ ਨਾ ਜਾਣੋ ਮੂਲ ਸਾਈਂ ਜਿਹਾ, ਸਿਰੇ ਪੜੋ,
ਠੀਕ ਹੈ ਜੀ। ਜਿਨ੍ਹਾਂ ਨਾ ਵਿਸਰੇ ਨਾਮ ਸੇ ਸਨੇਹਾ, ਭੇਦ ਨ ਜਾਣੋ ਮੂਲ ਸਾਈਂ ਜਿਹਾ।
ਭੇਦ ਨਾ ਜਾਣੋ ਮੂਲ ਸਾਈਂ ਜਿਹਾ, ਸਾਈਂ ਹੀ ਵਰਗੇ ਨੇ।
ਠੀਕ ਹੈ ਬਾਬਾ।
ਦਸਮ ਪਾਤਸ਼ਾਹ ਕਹਿੰਦੇ ਹਰ ਹਰ ਜਨ ਦੋ ਏਕ ਹੈ, ਹਰੀ ਔਰ ਉਹਦਾ ਜਨ ਇੱਕੋ ਹੀ ਨੇ। ਪਰ ਉੱਥੇ ਤੱਕ ਪਹੁੰਚ ਚੁੱਕਾ ਵੀ ਹੁਣ ਹੱਥ ਕਦੇ ਐਂ ਵੀ ਨਾ ਹੋ ਜਾਵੇ, ਮਾੜਾ ਜਿਹਾ ਐਂ ਵੀ, ਮਾੜਾ ਜਿਹਾ ਐਂ ਨਾ ਹੋਵੇ, ਬਸ ਐਂ ਹੀ ਰਹੇ।
ਠੀਕ ਹੈ ਜੀ।
ਐਂ ਤਾਂ ਕੀ ਕਰਨਾ ਸੀ ਉਹਨੂੰ, ਤਾਂ ਹਰੀ ਵਰਗਾ। ਫਿਰ ਹਰੀ ਇਹ ਤਾਂ ਪਰੇ ਦਾ ਫਾਹਬ ਤਾਂ ਮੁੱਕ ਗਿਆ ਫਿਰ, ਤਾਂ ਹਰੀ ਉਹ ਵਿਚਰਦਾ ਸਾਰੇ,
ਠੀਕ ਹੈ ਜੀ। ਠੀਕ ਹੈ ਬਾਬਾ। ਠੀਕ ਹੈ ਬਾਬਾ।
ਹਰੀ ਉਹ ਦਿੰਦਾ, ਹਰੀ ਉਹ ਲੈਂਦਾ, ਫਿਰ ਤਾਂ ਹਰੀ ਉਹ ਖਾਂਦਾ। ਹਰ ਗੱਲ ਸਿੱਧੀ ਅਸੀਂ ਵਿਚਾਰ ਕੇ ਨਹੀਂ ਕਦੀ ਦੇਖਦੇ, ਦਿੰਦਾ ਵੀ ਹਰੀ ਹੈ, ਲੈਂਦਾ ਵੀ ਹਰੀ ਹੈ। ਇੱਕ ਬੰਦਾ ਦੇ ਰਿਹਾ, ਸੁਭਾਅ ਹੈ ਉਹਦਾ ਦਾਨ ਕਰਨਾ, ਅਕਸਰ ਪ੍ਰਾਣ ਸਭ ਦੇ ਪੂਰੇ ਹੋਣੇ ਨੇ। ਉਹ ਪਿਆ ਇੱਥੇ ਸਾਡੇ ਕੋਲ ਸਰੀਰ, ਉਹਦਾ ਕੱਪੜਾ ਪਾਇਆ ਪਿਆ, ਉਹ ਅੱਗੇ ਆ ਗਿਆ ਕੋਈ ਲੈਣ ਵਾਲਾ, ਇਹਨੂੰ ਕਹਿ ਉੱਠ ਕੇ ਦੇ ਤੂੰ, ਇਹ ਬੋਲੂਗਾ। ਫਿਰ ਜੇ ਇਹ ਇਹ ਦਿੰਦਾ ਹੁੰਦਾ ਤੇ ਹੁਣ ਵੀ ਦੇਵੇ, ਹੋਰ ਸੀ ਨਾ ਕੋਈ ਦਿੰਦਾ, ਉਹ ਦਿੰਦਾ ਵਿੱਚੋਂ ਨਿਕਲ ਗਿਆ ਤੇ ਹੁਣ ਆ ਗਈ ਗੱਲ ਲੈਣ ਵਾਲੇ ਦੀ।
ਠੀਕ ਹੈ ਬਾਬਾ।
ਉਹ ਤੇ ਲੈਣ ਵਾਲਾ ਆਇਆ ਦਰ ਤੇ, ਕਿਤੇ ਮੰਗਣ ਆਇਆ, ਕੁਛ ਵੀ ਅੰਦਰੋਂ ਮੰਗਦਾ, ਪ੍ਰਾਣ ਹੋ ਗਏ ਪੂਰੇ, ਹਾਰਟ ਕੰਮ ਦੇ ਗਿਆ, ਛੱਡ ਗਿਆ। ਤੇ ਉਹਨੂੰ ਕਹੇ ਤੂੰ ਲਾਸ਼ ਪਈ ਹੈ, ਤੂੰ ਮੰਗ ਲੈ ਅੱਗੇ ਜਾ ਕੇ ਕੁਛ, ਉਹ ਥੋੜ੍ਹੀ ਸੁਣੂਗਾ ਉਹ। ਫਿਰ ਜੇ ਇਹੀ ਮੰਗਦਾ ਹੁੰਦਾ ਤਾਂ ਹੁਣ ਵੀ ਪਿਆ ਸਾਡੇ ਕੋਲੇ। ਉਹ ਮੰਗਤਾ ਵੀ ਕੋਈ ਹੋਰ ਸੀ, ਦਾਤਾ ਵੀ ਕੋਈ ਹੋਰ ਸੀ, ਇਹ ਤਾਂ ਵਿੱਚ ਐਵੇਂ ਖਾਮ ਖਾ ਆ ਗਿਆ, ਮੈਂ ਲਾੜੇ ਦੀ ਬੂਆ ਖਾਮ ਖਾ, ਹੋਰ ਹੈ ਕੁਛ ਨਹੀਂ ਸੀਗਾ ਇਹ। ਉਹ ਤਾਂ ਉਹ ਉਹਦੇ ਨਾਲ ਸੀ ਸਭ ਕੁਛ। ਐਂ ਹੁੰਦਾ ਹੁੰਦਾ ਕਦੋਂ ਪੂਰੀ ਤਰ੍ਹਾਂ ਹੀ ਐਂ ਹੋ ਗਿਆ, ਯਾਨੀ ਆਪਣੇ ਲਈ ਮੈਂ ਤੇ ਮੇਰੇ ਲਈ। ਹੁਣ ਤਾਂ ਸਾਡਾ ਜੀਵਨ ਇੰਨਾ ਹੀ ਹੈ ਨਾ, ਮੈਂ ਤੇ ਫਿਰ ਮੇਰਿਆਂ ਲਈ। ਅੱਧੇ ਦੇ ਜਿਹੜੇ ਕਰੋੜਾਂ ਅਰਬਾਂ ਪਤੀ ਨੇ ਸਾਰੇ ਖਾ ਲੈਣਗੇ ਉਹ, ਕਿ ਪੁੱਤਰ ਪੋਤਰੇ ਬੈਠੇ ਖਾਣ, ਦੇਖਣਗੇ ਨਹੀਂ ਆਉਣਾ ਕੋਈ ਨਹੀਂ, ਕਿਹੋ ਜਿਹੇ ਜੰਮੇ ਨੇ ਉਹ।
ਠੀਕ ਹੈ।
ਤੇ ਇਹ ਦੋਨੋਂ ਮਿਟ ਜਾਏ, ਮੈਂ ਵੀ ਤੇ ਤੇ ਮੇਰੇ ਵੀ, ਫਿਰ ਉਹੀ ਰਹਿ ਗਿਆ। ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਜਿੰਦੇ ਨੇ ਮੇਰੀ ਮਾਰੀ ਕਰਦਾ ਸੰਸਾਰ 'ਚ ਇੱਕ ਵੀ ਕਾਜ ਮਹਾਰਾਜ ਕਹਿੰਦਾ ਸਬਰਨਾ ਨਹੀਂ। ਮੇਰੀ ਮੇਰੀ ਮਿਟ ਜਾਏ ਤਬ ਹਰ ਕਾਜ ਸਵਾਰੇ ਆਏ, ਫਿਰ ਹਰੀ ਸਾਰੇ ਕਾਰਜ ਕਰਦੇ ਗਏ।
ਠੀਕ ਹੈ ਜੀ। ਠੀਕ ਹੈ ਬਾਬਾ।
ਆਪਣੇ ਕਾਰਜਾਂ 'ਚ ਇਹੀ ਰੁਕਾਵਟ ਬਣਿਆ ਹੋਇਆ। ਇਹ ਪਰੇ ਹੋ ਜਾ ਰੁਕਾਵਟ ਤਾਂ ਉਹ ਕਾਰਜ ਤਾਂ ਬਣਨ ਨੂੰ ਤਿਆਰ ਖੜ੍ਹੇ ਨੇ, ਬਣਾਉਣ ਵਾਲਾ ਵੀ ਤਿਆਰ ਖੜ੍ਹਾ ਹੈ।